ਤਾਂ ਕਿਹਾ ਜਾਂਦਾ ਸੀ, ਬਹਿ ਕੇ ਦੇਖ ਜਮਾਨਾ, ਬਾਬੇ ਭੰਗੜਾ ਪਾਉਂਦੇ ਨੇ ਤੇ ਬਾਬੇ ਕਿਸੇ ਤੋਂ ਘੱਟ ਨਹੀਂ। ਤਾਂ ਜਿੱਥੇ ਕਿਸਾਨੀ ਅੰਦੋਲਨ ਚੱਲ ਰਿਹਾ ਤਾਂ ਉੱਥੇ ਹੀ ਬਾਬੇ ਰੋਟੀਆਂ ਵੀ ਲਾਉਂਦੇ ਨੇ।
ਇਸ ਅੰਦੋਲਨ
ਬਸ ਕੁਛ ਪਹਿਲਾਂ ਵੀ ਆਉਂਦੀ ਸੀ, ਬਾਕੀ ਅੰਦੋਲਨ ਨੇ ਜਿਹੜਾ ਜਮਾਂ ਪੱਕੇ ਕਰਤਾ। ਜਿਵੇਂ ਕਹਿ ਸਕਦੇ ਹਾਂ ਵੀ ਜਮਾਂ ਚੰਗੀ ਤਰ੍ਹਾਂ ਟ੍ਰੇਨਿੰਗ ਦੇਤੀ, ਕਿਉਂਕਿ 13 ਮਹੀਨੇ 13 ਦਿਨ ਪਹਿਲਾਂ ਬੈਠੇ ਰਹੇ ਸੀਗੇ ਤੇ ਉਦੋਂ ਵੀ ਲੰਗਰਾਂ ਦੇ ਵਿੱਚ ਪ੍ਰਸ਼ਾਦੇ ਵਗੈਰਾ ਆਪ ਹੀ ਤਿਆਰ ਕਰਦੇ ਸੀ। ਤੇ ਹੁਣ ਦੇਖਦੇ ਹਾਂ ਵੀ ਮੋਦੀ ਸਰਕਾਰ ਆ ਕਿਤੇ ਸਾਡੀਆਂ ਮੰਗਾਂ ਸਾਡੀ ਝੋਲੀ ਪਾ ਕੇ ਤੋਰਦੀ ਹੈ। ਅਸੀਂ ਪਹਿਲਾਂ ਸ਼ਾਂਤਮਈ ਬਹਿ ਕੇ ਮੰਗਾਂ ਮੰਨਣ ਆਏ, ਮਨਾਉਣ ਆਏ ਆ।
ਤਾਂ ਕਿਹਾ ਜਾਂਦਾ ਸੀ, ਬਹਿ ਕੇ ਦੇਖ ਜਮਾਨਾ, ਬਾਬੇ ਭੰਗੜਾ ਪਾਉਂਦੇ ਨੇ ਤੇ ਬਾਬੇ ਕਿਸੇ ਤੋਂ ਘੱਟ ਨਹੀਂ। ਤਾਂ ਜਿੱਥੇ ਕਿਸਾਨੀ ਅੰਦੋਲਨ ਚੱਲ ਰਿਹਾ ਤਾਂ ਉੱਥੇ ਹੀ ਬਾਬੇ ਰੋਟੀਆਂ ਵੀ ਲਾਉਂਦੇ ਨੇ। ਸਹੀ ਗੱਲ ਹੈ ਬਾਪੂ ਜੀ?
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਇਹ ਰੋਟੀਆਂ ਵੀ ਲਾ ਰਹੇ ਆ, ਪਰ ਮੋਦੀ ਸਰਕਾਰ ਨੇ ਸਾਨੂੰ 2021-22 ਚ ਆਸ਼ਵਾਸਨ ਦਵਾਇਆ ਸੀਗਾ ਵੀ ਮੈਂ ਇਹਨਾਂ ਦੀ ਆਪਣੀ ਕਿਸਾਨਾਂ ਦੀ ਆਏ ਦੁੱਗਣੀ ਕਰ ਦੂੰਗਾ। ਉਹ ਤਾਂ ਇਹਨਾਂ ਤੋਂ ਹੋਈ ਨਹੀਂ ਗੀ। ਉਹ ਹੁਣ ਕਿਸਾਨ ਭਾਈ ਕਰਾਉਣ ਪਾਉਣ ਆਏ ਆ, ਅਸੀਂ ਤਾਂ ਆਪਦੀਆਂ ਲੈਣ ਆਏ ਆ ਮੰਗਾਂ ਮੰਗਣਾ। ਉਹਦਾ ਕਰਕੇ ਹੁਣ ਭਾਈ ਇਹ ਦਿਨ ਤਾਂ ਸਾਨੂੰ ਦੇਖਣੇ ਹੀ ਪੈਣਗੇ।
ਹਾਂ, ਬਾਪੂ ਜੀ, ਐਦਾਂ ਹੁੰਦਾ ਸੀ ਵੀ ਕਿਸਾਨ ਹੁਣ ਵੀ ਕਹਿੰਦੇ ਨੇ ਵੀ ਕਿਸ ਤਰੀਕੇ ਦਿੱਲੀ ਜਾਣਗੇ, ਇਹਨਾਂ ਨਾਲ ਤਾਂ ਜੀ ਇਕੱਠ ਨਹੀਂ ਹੁੰਦਾ, ਪਰ ਕਿਸਾਨਾਂ ਨੇ ਤਾਂ ਆਪਦੇ ਜਾਮ ਤਾਂ ਪੱਕੇ।
ਹਜੇ ਸਾਡੇ ਆ ਰਹੇ ਆ ਜੀ ਪਿੱਛੇ, ਕੁਛ ਜਥੇਬੰਦੀਆਂ ਪਿੱਛੇ ਆ ਰਹੀਆਂ ਤੇ ਮਤਲਬ ਕਿ ਕੁਛ ਆ ਰਹੇ ਆ, ਕੁਛ ਅਸੀਂ ਜਾ ਰਹੇ ਆ। ਅਸੀਂ ਸਾਡੇ ਜਦੋਂ ਆਗੂ ਸਾਨੂੰ ਕਹਿਣਗੇ, ਅਸੀਂ ਉਦੋਂ ਸਾਰਾ ਕੁਝ ਹੀ ਕਰਾਂਗੇ।
ਦਿੱਲੀ ਵੀ ਜ਼ਿਆਦਾ ਦੂਰ?
ਹਾਂ, ਦਿੱਲੀ ਵੀ ਕੋਈ ਜ਼ਿਆਦਾ ਦੂਰ ਨਹੀਂ। ਅਸੀਂ ਆਗੂ ਆ ਜਿਹੜੇ ਜਿਵੇਂ ਕਹਿਣਗੇ, ਅਸੀਂ ਆਗੂਆਂ ਦੇ ਕਹਿਣੇ ਹੀ ਚੱਲਣਾ ਸਾਰਿਆਂ ਨੇ। ਮਤਲਬ ਕਿ ਅਸੀਂ ਕਿਸੇ ਦੇ ਡਾਲਾ ਨਹੀਂ ਮਾਰਨਾ, ਕਿਸੇ ਦੇ ਅਸੀਂ ਮਤਲਬ ਕਿ ਮਾਰ ਕੇ ਨਹੀਂ ਜਾਣਾ ਵੀ ਟੱਪ ਗਏ ਅਸੀਂ। ਅਸੀਂ ਮਤਲਬ ਕਿ ਐਂ ਜਾਣਾ ਵਧੀਆ, ਮਤਲਬ ਕਿ ਇਹਨਾਂ ਨੂੰ ਉਹ ਨਹੀਂ ਕਰਨਾ।
ਹਾਂ, ਜਿੱਦਾਂ ਪਹਿਲਾਂ ਪਿੰਡਾਂ ਦੇ ਵਿੱਚ ਹੁੰਦਾ ਸੀ, ਜੇਕਰ ਕੋਈ ਬਾਹਰੋਂ ਘਰੇ ਆ ਜੇ ਤਾਂ ਉਹਨੂੰ ਰੋਟੀ ਖਵਾ ਕੇ ਭੇਜਦੇ ਹੁੰਦੇ ਸੀ, ਤਾਂ ਉਰੇ ਵੀ ਰੋਟੀ ਦੀਆਂ ਤਿਆਰੀਆਂ ਸਭ ਪੱਕੀਆਂ ਕਰਕੇ ਆਏ ਹੋ?
ਹਾਂ ਹਾਂ, ਇੱਥੇ ਵੀ ਖਵਾਵਾਂਗੇ, ਆਉਣ ਦੇ ਤਾਂ ਪਾਵੇ। ਇਹ ਵੀ ਲੰਗਰ ਹੀ ਆ ਬਾਬੇ ਦਾ, ਜੋ 10 ਵਜੇ ਚਾਰ ਪਿੰਡ ਇਕੱਠੇ ਹੋ ਜਾਣ, ਲੰਗਰ ਹੀ ਆ ਇਹ। ਹਾਂ, ਇਹ ਤਾਂ ਲੰਗਰ ਆਪਣੇ ਗੁਰੂਆਂ ਨੇ ਦੱਸਿਆ ਇਹ ਤਾਂ ਆਪਾਂ ਨੂੰ ਵੀ ਆਪਾਂ ਲੰਗਰ ਹਰੇਕ ਨੂੰ ਛਕਾ ਸਕਦਾ। ਇਹ ਤੋਂ ਪਹਿਲਾਂ ਦੋ ਤਿੰਨ ਨੂੰ ਛਕਾ ਵੀ ਦਿੱਤਾ। ਹਾਂ।
ਪਹਿਲਾਂ ਘਰੇ ਘੁਰੇ ਵੀ ਰੋਟੀ ਰੂਟੀ ਬਣਾਉਂਦੇ ਸੀ ਕਿ ਇੱਥੋਂ ਹੀ?
ਮੈਂ ਡਰਾਈਵਰ ਹੈਗਾ ਤੇ ਮੈਂ ਮੁੱਢ ਤੋਂ ਹੀ ਸਿੱਖਿਆ ਹੋਇਆ, 18 19 ਸਾਲ ਦਾ ਹੀ, 19 ਕੁ ਸਾਲ ਦਾ ਗੱਡੀ ਸਿੱਖ ਗਿਆ ਸੀ ਮੈਂ। ਹਾਂ।
ਤੇ ਰੋਟੀ ਰੂਟੀ ਆਪੇ ਬਣਾ ਲੈਂਦੇ ਸੀ?
ਰੋਟੀ ਆਪ ਹੀ ਬਣਾਉਂਦੇ, ਆਪ ਦੀ ਖਾਂਦੇ ਸੀ ਆਪ ਬਣਾ ਕੇ।
ਹੁਣ ਪਿੰਡ ਪੁੰਡ 'ਚ ਪਤਾ ਲੱਗ ਗਿਆ ਵੀ
ਹੁਣ ਪਤਾ, ਹਾਂ, ਹੁਣ ਪਤਾ ਲੱਗ ਗਿਆ ਵੀ ਬਾਬਾ ਟਰੱਕ ਡਰਾਈਵਰ ਹੈ।
ਘਰੇ ਕਹਿੰਦੇ ਤਾਂ ਨਹੀਂ ਹੈਗੇ ਭਾਈ ਜੀ ਅਸੀਂ ਬਾਹਰ ਭਾਗੇ ਵੀ ਰੋਟੀ ਆਪੇ ਬਣਾ।
ਨਾ, ਪਤਾ ਉਹਨਾਂ ਨੂੰ, ਪਤਾ ਆਪਾਂ ਭੁੱਖੇ ਨਹੀਂ ਮਰਦੇ। ਹਾਂ, ਪਤਾ ਉਹਨਾਂ ਨੂੰ ਵੀ ਊਂ ਜਾਂਦਾ ਤਾਂ ਹੈ ਨਹੀਂ ਗਾ ਇੰਨਾ ਘਰੇ, ਵੀ ਉਹਨਾਂ ਨੂੰ ਪਤਾ ਹੈਗਾ ਵੀ ਮਤਲਬ ਕਿ ਪਕਾ ਲੈਂਦੇ ਆ।
ਵੀ ਜੇ ਨਾ ਕੁਝ ਬਣਿਆ ਤਾਂ ਆਪੇ ਰੋਟੀ ਸਹੀ ਗੱਲ ਹੈ ਜੀ।
ਆਪੇ ਹੀ ਬਣਾ ਲੈਣਗੇ, ਹਾਂ।
ਬਿਲਕੁਲ ਵੀਰ ਜੀ, ਸਹੀ ਗੱਲ ਆ ਜੀ।
ਇਸ ਅੰਦੋਲਨ ਨੇ ਸਾਨੂੰ ਜਿਉਣਾ ਸਿਖਾਤਾ, ਲੋਕਾਂ ਨੂੰ ਜਿਉਣਾ ਸਿਖਾਇਆ ਸੀ ਜੱਟ, ਮਤਲਬ ਕਿ ਜੱਟਾਂ ਨੇ, ਜ਼ਿਮੀਂਦਾਰਾਂ ਨੇ ਲੋਕਾਂ ਨੂੰ ਜਿਉਣ ਸਿਖਾਤਾ ਸੀ। ਇਸ ਅੰਦੋਲਨ ਨੇ ਰਹਿਣਾ ਵੀ ਸਿਖਾਤਾ ਇਹਨੇ ਵੀ ਕਿਵੇਂ ਰਹਿਣਾ ਤੁਸੀਂ, ਕਿਵੇਂ ਬਗਾਨੇ ਥਾਂ ਤੇ ਰਹਿਣਾ, ਕਿਵੇਂ ਸੜਕਾਂ ਤੇ ਰਹਿਣਾ। ਇਹ ਸਾਰਾ ਕੁਝ ਆਪਣੇ ਜਿਹੜਾ ਅੰਦੋਲਨ 18 19 ਵਾਲਾ ਉਹਦੇ ਵਿੱਚ ਸਿਖਾਤਾ ਸਾਰਾ ਕੁਝ। ਇਹ ਸਿੱਖੇ ਹੋਏ ਆ ਸਾਰੇ ਅੰਦੋਲਨ 'ਚ।
ਤਾਂ ਹੁਣ ਇਹ ਦਿੱਲੀ ਦੀ ਜਿੱਤ ਹਾਸਲ ਕਰਕੇ
ਹਾਂ, ਵਾਪਸ ਹਾਸਲ ਕਰਾਂਗੇ ਜਿੱਤ, ਪੂਰੀ ਜਿੱਤ, ਹਾਂ, ਫੇਰ ਵਾਪਸ ਆਵਾਂਗੇ।
ਤਾਂ ਬਾਪੂ ਜੀ, ਤੁਹਾਨੂੰ ਵੀ ਰੋਟੀਆਂ ਬਣਾਉਣਾ ਅੰਦੋਲਨ ਨੇ ਸਿਖਾਤਾ ਕਿ ਪਹਿਲਾਂ ਆਉਂਦੀਆਂ ਸੀ?
ਬਿਲਕੁਲ ਵੀਰ ਜੀ, ਬਸ ਕੁਛ ਪਹਿਲਾਂ ਵੀ ਆਉਂਦੀ ਸੀ, ਬਾਕੀ ਅੰਦੋਲਨ ਨੇ ਜਿਹੜਾ ਜਮਾਂ ਪੱਕੇ ਕਰਤਾ, ਜਿਵੇਂ ਕਹਿ ਸਕਦੇ ਹਾਂ ਵੀ ਜਮਾਂ ਚੰਗੀ ਤਰ੍ਹਾਂ ਟ੍ਰੇਨਿੰਗ ਦੇਤੀ, ਕਿਉਂਕਿ 13 ਮਹੀਨੇ 13 ਦਿਨ ਪਹਿਲਾਂ ਬੈਠੇ ਰਹੇ ਸੀਗੇ ਤੇ ਉਦੋਂ ਵੀ ਲੰਗਰਾਂ ਦੇ ਵਿੱਚ ਪ੍ਰਸ਼ਾਦੇ ਵਗੈਰਾ ਆਪ ਹੀ ਤਿਆਰ ਕਰਦੇ ਸੀ। ਤੇ ਹੁਣ ਦੇਖਦੇ ਹਾਂ ਵੀ ਮੋਦੀ ਸਰਕਾਰ ਕਿੱਦਾਂ ਸਾਡੀਆਂ ਮੰਗਾਂ ਸਾਡੀ ਝੋਲੀ ਪਾ ਕੇ ਤੋਰਦੀ ਹੈ। ਅਸੀਂ ਪਹਿਲਾਂ ਸ਼ਾਂਤਮਈ ਬਹਿ ਕੇ ਮੰਗਾਂ ਮੰਨਣ ਆਏ, ਮਨਾਉਣ ਆਏ ਆ ਤੇ ਸ਼ਾਂਤਮਈ ਰਹਿਣਾ। ਸਾਡਾ ਕੋਈ ਉਹਦੇ ਨਾਲ ਇੱਟ ਕੁੱਤੇ ਵਾਲਾ ਜਾਂ ਕੋਈ ਸੋਟੀ ਲੱਕੜ ਵਾਲਾ ਕੋਈ ਬੈਰ ਨਹੀਂ। ਅਸੀਂ ਆਪਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਮੰਨ ਚੁੱਕੇ ਐ, ਉਹਨਾਂ ਮੰਗਾਂ ਨੂੰ ਸਿਰਫ ਲਾਗੂ ਕਰਾਉਣ ਆਏ ਹੋਏ ਆ।
ਤਾਂ ਸ਼ਾਂਤੀਪੂਰਵਕ ਮਾਹੌਲ ਚੱਲ ਰਿਹਾ ਹੈ। ਤਾਂ ਅਸੀਂ ਖਨੌਰੀ ਬਾਰਡਰ ਤੇ ਮੌਜੂਦ ਹਾਂ, ਤਾਂ ਜਿੱਥੇ ਅੱਜ ਆਂਸੂ ਗੈਸ ਦੇ ਜਿਹੜੇ ਗੋਲੇ ਬਰਸਾਏ ਗਏ ਕਿਸਾਨਾਂ ਦੇ ਉੱਤੇ, ਤਾਂ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਸ਼ਾਂਤੀਪੂਰਵਕ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਤਸਵੀਰ ਹੈ ਜਿਹੜੀ ਰਾਤ ਦੀ ਤਸਵੀਰ ਹੈ, ਤਾਂ ਕਿਸਾਨ ਆਪਣੀ ਰੋਟੀ ਵੀ ਜਿਹੜੀ ਆਪ ਬਣਾ ਰਹੇ ਨੇ। ਤਾਂ ਬਾਬਿਆਂ ਨਾਲ ਗੱਲਬਾਤ ਵੀ ਕੀਤੀ ਹੈ। ਜ਼ਰੂਰ ਪ੍ਰਦਰਸ਼ਨ ਚੱਲੇਗਾ, ਪਰ ਜਿੱਤ ਹਾਸਲ ਕਰਕੇ ਪਿੰਡ ਵਾਪਸ ਪਰਤਾਂਗੇ। ਕੈਮਰਾਮੈਨ ਯੁਵਰਾਜ ਹਸਨ ਦੇ ਨਾਲ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।